ਸਤਿ ਸ਼੍ਰੀ ਅਕਾਲ ਜੀ। ਇਹ ਸੂਟ ਦੇ ਉੱਪਰ ਜੁਆਇੰਟ ਲੈਸ ਤੇ ਟਿਸ਼ੂ ਵਾਲੀ ਲੈਸ ਲੱਗੀ ਹੋਈ ਆ। ਬਾਰਾਂ ਇੰਚ ਤੀਰਾ ਤਿਆਰ ਦੇ ਹਿਸਾਬ ਦੇ ਨਾਲ ਤੀਰਾ ਬਿਲਕੁਲ ਟਿਸ਼ੂ ਦੇ ਉੱਪਰ ਹੀ ਆਉਂਦਾ ਆ। ਇਸ ਨੂੰ ਆਪਾਂ ਲਾਈਨਿੰਗ ਨਹੀਂ ਲਗਾਣੀ ਹੈਗੀ। ਸੂਟ ਦੇ ਆਰ ਪਾਰ ਦਿਖਦਾ, ਇਹਨੂੰ ਵਲ ਵੀ ਦੇਖੋ ਕਿੰਨੇ ਸਾਰੇ ਪਏ, ਦੋਨੋਂ ਸਾਈਡ ਵਲ ਪਏ ਹੋਏ ਆ। ਇਹ ਦੇਖੋ, ਬਹੁਤ ਜ਼ਿਆਦਾ ਵਲ ਪਏ ਹੋਏ, ਸੂਟ ਫੁੱਲਦਾ ਹੈ ਸੈਂਟਰ ਦੇ ਵਿੱਚੋਂ। ਹੁਣ ਪਹਿਲਾਂ ਆਪਾਂ ਇਸ ਨੂੰ ਠੀਕ ਕਰਨ ਦੇ ਲਈ ਸਿਲਾਈ ਨੂੰ ਕੱਢਾਂਗੇ, ਸਿਲਾਈ ਖੋਲਾਂਗੇ ਆ ਸਾਰੀ ਆਪਾਂ। ਇਹ ਦੇਖੋ, ਦੋਨੋਂ ਪਾਰਟ ਅਲੱਗ ਹੈ। ਸਵਾ ਦੋ ਇੰਚ ਹੈ, ਸਵਾ ਤਿੰਨ ਇੰਚ ਮੈਂ ਕੱਪੜਾ ਲਿਆ ਆ। ਹੁਣ ਇਹ ਐਕਸਟਰਾ ਕੱਪੜੇ ਨੂੰ ਪਹਿਲਾਂ ਮੈਂ ਜਿਹੜਾ ਪਾਰਟ ਅਲੱਗ ਕੀਤਾ ਸੀ ਉਹਦੇ ਨਾਲ ਜੁਆਇਨ ਕਰਾਂਗੀ। ਦੋਨੋਂ ਪਾਸੇ ਆਪਾਂ ਸਿਲਾਈ ਲਗਾਵਾਂਗੇ। ਹੁਣ ਆਪਾਂ ਸੈਂਟਰ ਵਾਲੇ ਪਾਰਟ ਨੂੰ ਵੀ ਇਸ ਦੇ ਨਾਲ ਲਗਾਵਾਂਗੇ। ਹੁਣ ਇਹ ਬਿਨਾਂ ਲਾਈਨਿੰਗ ਤੋਂ ਵੀ ਸੂਟ ਆਪਾਂ ਸੀ ਸਕਦੇ ਹਾਂ। ਕੱਪੜਾ ਅਟੈਚ ਕਰ ਦਿੱਤਾ ਨਾਲ, ਹੁਣ ਇਸ ਦੇ ਆਰ ਪਾਰ ਨਹੀਂ ਦਿਖੇਗਾ। ਕੱਪੜਾ ਅਟੈਚ ਹੋ ਗਿਆ ਆ। ਇਹ ਦੇਖੋ, ਇਸ ਸਾਈਡ ਆਪਾਂ ਕੱਪੜਾ ਅਟੈਚ ਕੀਤਾ ਹੈ। ਦੇਖੋ ਕਿੰਨਾ ਫਰਕ ਹੈ। ਦੂਸਰੀ ਸਾਈਡ ਹਜੇ ਮੈਂ ਲਗਾਉਣਾ ਹੈ। ਹੁਣ ਬਿਨਾਂ ਲਾਈਨਿੰਗ ਤੋਂ ਆਪਾਂ ਆਰਾਮ ਨਾਲ ਸੂਟ ਸੀ ਸਕਦੇ ਹਾਂ।